ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਇਸ ਦੇ ਨਾਲ ਨਾਲ ਹੀ ਸੰਗਤਾਂ ਵੱਲੋਂ ਵੱਖ-ਵੱਖ ਪ੍ਰਕਾਰ ਦੀ ਸੇਵਾ ਕੀਤੀ ਜਾ ਰਹੀ ਹੈ। ਅੱਜ ਇੱਕ ਅਨੋਖੀ ਸੇਵਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਵੀਰ ਨੌਜਵਾਨਾਂ ਵੱਲੋਂ ਜਿੱਥੇ ਬੂਟ ਪਾਲਿਸ਼ਾਂ ਦੀ ਸੇਵਾ ਕੀਤੀ ਜਾ ਰਹੀ ਹੈ, ਉਸ ਦੇ ਨਾਲ ਨਾਲ ਟੁੱਟੇ ਜੋੜੇ ਗੰਢਣ ਦੀ ਸੇਵਾ ਵੀ ਕੀਤੀ ਜਾ ਰਹੀ ਹੈ ਤੇ ਅਨੋਖੀ ਵੱਖਰੀ ਸੇਵਾ ਹੈ ਜੋ ਕਿ ਸਾਨੂੰ ਗੁਰਦੁਆਰਾ ਸ਼੍ਰੀ ਪੋਵਿੰਡ ਸਾਹਿਬ ਅਸੀਂ ਦੇ ਮੌਜੂਦ ਹਾਂ ਤੇ ਇੱਥੇ ਇਹ ਸੇਵਾ ਦੇਖਣ ਨੂੰ ਮਿਲ ਰਹੀ ਹੈ, ਟੁੱਟੇ ਜੋੜੇ ਗੰਢਣ ਦੀ ਸੇਵਾ, ਜੋੜੇ ਪਾਲਿਸ਼ ਕਰਨ ਦੀ ਸੇਵਾ। ਤੇ ਇਸ ਦੇ ਨਾਲ ਨਾਲ ਹੀ ਵੀਰਾਂ ਵੱਲੋਂ ਬੈਗਾਂ, ਜੈਕਟਾਂ, ਪਜਾਮਿਆਂ ਤੇ ਪਰਸਾਂ ਦੀਆਂ ਜਿੱਪਾਂ ਦੇ ਜੋ ਵੀ ਸਿਲਾਈ ਹੈ ਉਹ ਵੀ ਨਾਲ ਨਾਲ ਕੀਤੀ ਜਾ ਰਹੀ ਹੈ ਤੇ ਇਹ ਬਿਲਕੁਲ ਹੀ ਫ੍ਰੀ ਸੇਵਾ ਕੀਤੀ ਜਾ ਰਹੀ ਹੈ। ਬਹੁਤ ਹੀ ਉੱਤਮ ਸੇਵਾ ਜੋ ਕਿ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ ਕਿ ਬੂਟ ਪਾਲਿਸ਼ ਦੀ ਸੇਵਾ ਤਾਂ ਅਕਸਰ ਹੀ ਨੌਜਵਾਨਾਂ ਵੱਲੋਂ ਕੀਤੀ ਜਾਂਦੀ ਹੈ, ਇਸ ਦੇ ਨਾਲ ਨਾਲ ਇਹ ਫ੍ਰੀ ਸੇਵਾ ਜੋ ਕਿ ਗੁਰਦੁਆਰਾ ਸ਼੍ਰੀ ਪੋਵਿੰਡ ਸਾਹਿਬ ਵਿਖੇ ਕੀਤੀ ਜਾ ਰਹੀ ਹੈ, ਟੁੱਟੇ ਜੋੜੇ ਗੰਢਣ ਦੀ ਸੇਵਾ ਵੀ ਵੀਰ ਵੱਲੋਂ ਕੀਤੀ ਜਾ ਰਹੀ ਹੈ। ਤੇ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੜੇ ਹੀ ਪ੍ਰੇਮ ਪਿਆਰ ਦੇ ਨਾਲ ਜੋ ਵੀ ਸੰਗਤ ਇੱਥੇ, ਕਿਉਂਕਿ ਗੁਰਦੁਆਰਾ ਸ਼੍ਰੀ ਪੋਵਿੰਡ ਸਾਹਿਬ ਜੋ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਹੈ ਤੇ ਦੂਰੋਂ ਦੂਰੋਂ ਸੰਗਤਾਂ ਇੱਥੇ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਖਾਸ ਦਰਸ਼ਨ ਕਰਨ ਲਈ ਪਹੁੰਚਦੀਆਂ ਹਨ। ਤੇ ਸੰਗਤਾਂ ਦੇ ਜੋੜੇ, ਜਿਨ੍ਹਾਂ ਦੇ ਵੀ ਕਿਸੇ ਜੋੜੇ ਟੁੱਟ ਜਾਂਦੇ ਨੇ, ਤਾਂ ਉਹਨਾਂ ਲਈ ਇਹ ਖਾਸ ਫ੍ਰੀ ਸੇਵਾ ਲਗਾਈ ਗਈ ਹੈ ਕਿ ਸੰਗਤਾਂ ਇੱਥੇ ਆਪਣੇ ਜਿਹੜੇ ਟੁੱਟੇ ਜੋੜੇ ਗੰਢਾ ਸਕਦੀਆਂ ਨੇ ਤੇ ਵੀਰਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਇੱਕ ਖਾਸ ਸੇਵਾ ਤੁਸੀਂ ਕਰ ਰਹੇ ਹੋ, ਟੁੱਟੇ ਜੋੜੇ ਗੰਢਣ ਦੀ ਸੇਵਾ, ਇਸ ਦੇ ਨਾਲ ਬੂਟ ਪਾਲਸ਼ਾਂ ਦੀ ਸੇਵਾ, ਕਿੰਨੀ ਦੇਰ ਤੋਂ ਸੇਵਾ ਨਿਭਾ ਰਹੇ ਹੋ?
ਸਾਨੂੰ ਸੇਵਾ ਕਰਦਿਆਂ ਪੰਜ ਸਾਲ ਹੋ ਗਏ ਨੇ, ਹਰ ਸਾਲ ਇੱਥੇ ਆਉਂਦੇ ਸੇਵਾ ਕਰਨ। ਪੰਜ
ਹਰ ਸਾਲ ਇਸ ਜਗ੍ਹਾ ਤੇ ਸੇਵਾ ਕੀਤੀ ਜਾਂਦੀ ਹੈ?
ਹਾਂਜੀ ਹਾਂਜੀ।
ਤੇ ਇਹ ਵਿਚਾਰ ਕਿਵੇਂ ਆਇਆ? ਕਿਉਂਕਿ ਅਕਸਰ ਦੇਖਿਆ ਕਿ ਬੂਟ ਪਾਲਿਸ਼ ਤੇ ਸੇਵਾ ਕੀਤੀ ਜਾਂਦੀ ਹੈ, ਇਸ ਦੇ ਨਾਲ ਨਾਲ ਟੁੱਟੇ ਜੋੜੇ ਗੰਢਣ ਦੀ ਸੇਵਾ ਵੀ ਕਰ ਰਹੇ ਹੋ। ਸੰਗਤ ਕਿਵੇਂ, ਕਿੰਨੀਆਂ ਕੁ ਤੁਹਾਨੂੰ ਅਸੀਸਾਂ ਦੇ ਕੇ ਜਾਂਦੀ?
ਸੰਗਤ ਬਹੁਤ ਅਸੀਸਾਂ ਦੇ ਕੇ ਜਾਂਦੀ ਹੈ ਅਤੇ ਧੰਨਵਾਦ ਵੀ ਬਹੁਤ ਲੋਕ ਕਰਦੇ ਹਨ। ਹਾਂਜੀ, ਅਤੇ ਸਾਨੂੰ ਇਹ ਸੇਵਾ ਕਰਕੇ ਮਨ ਨੂੰ ਪ੍ਰੇਮ ਪਿਆਰ ਮਿਲਦਾ।
ਤੇ ਕਿੰਨੇ ਦਿਨ ਇਹ ਸੇਵਾ ਚੱਲਦੀ ਹੈ?
ਇੱਥੇ ਇੱਥੇ ਤਿੰਨ ਤੋਂ ਚਾਰ ਦਿਨ ਸੇਵਾ ਚੱਲਦੀ।
ਇਹ ਤੇ ਹਰ ਸਾਲ ਧੰਨ ਧੰਨ ਬਾਬਾ ਦੀਪ ਸਿੰਘ ਜਨਮ ਜਨਮ ਦਿਹਾੜੇ ਤੇ ਸੇਵਾ ਕੀਤੀ ਜਾਂਦੀ ਹੈ?
ਹਾਂਜੀ ਹਾਂਜੀ, ਹਰ ਸਾਲ ਆਉਂਦੇ।
ਤੇ ਕਿੰਨੇ ਨੌਜਵਾਨ ਨੇ ਜਿਹੜੇ ਇਸ ਸੇਵਾ ਵਿੱਚ ਹਿੱਸਾ ਲੈਂਦੇ ਨੇ?
ਸੇਵਾ ਕਰਨ ਮਤਲਬ ਵੀ ਵਾਹਵਾ ਨੌਜਵਾਨ ਆ ਜਾਂਦੇ ਨੇ। ਹਾਂਜੀ।
ਤੇ ਸੰਗਤਾਂ ਦਾ ਕਿੰਨਾ ਕੁ ਪਿਆਰ ਮਿਲਦਾ ਹੈ?
ਸੰਗਤਾਂ ਦਾ ਬਹੁਤ ਜ਼ਿਆਦਾ ਪਿਆਰ ਮਿਲਦਾ। ਹਾਂਜੀ।
ਇਹ ਕੀ ਸੇਵਾ ਦਿਨ ਰਾਤ ਨਿਰੰਤਰ ਚੱਲਦੀ ਰਹਿੰਦੀ ਹੈ?
ਹਾਂਜੀ ਹਾਂਜੀ ਹਾਂਜੀ, ਦਿਨ ਰਾਤ।
ਤੇ ਕੀ ਕਹਿਣਾ ਚਾਹੋਗੇ ਆਪਣੇ ਵਰਗੇ ਹੋਰ ਨਵ- ਨੌਜਵਾਨਾਂ ਨੂੰ ਜਿਹੜੇ ਅੱਜ ਕੱਲ੍ਹ ਨਸ਼ਿਆਂ 'ਚ ਡੁੱਬੇ ਜਾ ਰਹੇ ਨੇ?
ਉਹਨਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਮਹਾਰਾਜ ਦੇ ਲੇਖੇ ਲੱਗੋ ਅਤੇ ਸੇਵਾ ਕਰੋ ਅਤੇ ਅੰਮ੍ਰਿਤ ਅੰਮ੍ਰਿਤ ਛਕੋ ਅਤੇ ਵਧੀਆ ਪ੍ਰੇਮ।
ਹੋਰ ਵੀ ਇੱਥੇ ਵੀਰ ਮੌਜੂਦ ਨੇ, ਵੀਰਾਂ ਨਾਲ ਗੱਲਬਾਤ ਕਰ ਲੈਂਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਇਸ ਸੇਵਾ ਵਿੱਚ ਹਿੱਸਾ ਲੈ ਰਹੇ ਹੋ, ਅਨੋਖੀ ਸੇਵਾ ਦੇਖਣ ਨੂੰ ਮਿਲਦੀ ਹੈ, ਟੁੱਟੇ ਜੋੜੇ ਗੰਢਣ ਦੀ ਸੇਵਾ, ਕੀ ਕਹਿਣਾ ਚਾਹੋਗੇ?
ਸੇਵਾ ਕਰਕੇ ਬਹੁਤ ਵਧੀਆ ਮਨ ਨੂੰ ਸਕੂਨ ਮਿਲਦਾ ਹੈ, ਨਾਲੇ ਬਹੁਤ ਵਧੀਆ ਸੰਗਤ ਨਾਲ ਸਤਿਕਾਰ ਦਿੰਦੀ ਹੈ, ਜਿੱਦਾਂ ਮਤਲਬ ਨਾਲੇ ਸਰ ਕਹਿੰਦੇ ਧੰਨਵਾਦ ਤੁਹਾਡਾ ਸੇਵਾ ਕਰਨ ਵਾਲੇ, ਜਿੱਦਾਂ ਟੁੱਟੇ ਜੋੜੇ ਗੰਢਣ ਦੇ, ਕਈਆਂ ਦੇ ਖਰਾਬ ਹੋਏ ਹੁੰਦੇ ਜੋੜੇ, ਫਿਰ ਇੱਦਾਂ। ਹਾਂਜੀ।
ਤੇ ਤੁਸੀਂ ਵੀ ਪਿਛਲੇ ਪੰਜ ਸਾਲਾਂ ਤੋਂ ਸੇਵਾ ਵਿੱਚ ਹਿੱਸਾ ਲੈ ਰਹੇ ਹੋ?
ਹਾਂਜੀ ਹਾਂਜੀ, ਪੰਜ ਸਾਲਾਂ ਦੇ ਪਿਛਲੇ। ਹਾਂਜੀ ਹਾਂਜੀ।
ਹੋਰ ਸੰਗਤਾਂ ਨੂੰ, ਆਪਣੇ ਵਰਗੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨਾਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ, ਨਸ਼ਿਆਂ ਤੋਂ ਛੱਡ ਕੇ ਮਤਲਬ ਗੁਰੂ ਦੇ ਲੇਖੇ ਲੱਗੋ, ਅੰਮ੍ਰਿਤ ਛਕੋ, ਸਿੰਘ ਸੱਜੋ, ਸੇਵਾ ਨਾਲ ਮ- ਸੇਵਾ ਕਰੋ ਮਾਨਤਾ ਨਾਲ ਪੂਰੀ ਆਪਣੀ। ਹਾਂਜੀ।
ਤੇ ਦੇਖ ਸਕਦੇ ਹੋ ਕਿ ਕਿੰਨੇ ਲੀਨ ਹੋ ਕੇ ਸੇਵਾ ਦੇ ਵਿੱਚ ਇੱਥੇ ਲੀਨ ਨੇ। ਤੇ ਹੋਰ ਵੀ ਵੀਰਾਂ ਨਾਲ ਗੱਲਬਾਤ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਇੱਕ ਅਨੋਖੀ ਸੇਵਾ ਚ ਦੇਖ ਰਿਹਾ, ਬੂਟ ਪਾਲਸ਼ਨ ਦੀ ਸੇਵਾ ਤਾਂ ਅਕਸਰ ਹੀ ਕੀਤੀ ਜਾਂਦੀ ਹੈ, ਇਸ ਦੇ ਨਾਲ ਨਾਲ ਟੁੱਟੇ ਜੋੜੇ ਗੰਢਣ ਦੀ ਸੇਵਾ ਵੀ ਕੀਤੀ ਜਾ ਰਹੀ ਹੈ। ਅਨੋਖਾ ਵੱਖਰਾ ਉਪਰਾਲਾ ਹੈ, ਕਿਵੇਂ ਵਿਚਾਰ ਆਇਆ ਤੇ ਕੀ ਕਹਿਣਾ ਚਾਹੋਗੇ?
ਇਹ ਗੁਰੂ ਸਾਹਿਬ ਆਪ ਹੀ ਸਿਰ ਤੇ ਮਿਹਰ ਦਾ ਹੱਥ ਰੱਖ ਕੇ ਸੇਵਾ ਲਈ ਜਾ ਰਹੇ, ਅਸੀਂ ਤਾਂ ਉਹਦੇ ਦਰ ਦੇ ਕੂਕਰ ਹੈ, ਸੇਵਾ ਕਰ ਰਹੇ ਹਾਂ। ਬਾਕੀ ਗੁਰੂ ਮਹਾਰਾਜ ਨੂੰ ਜੋ ਠੀਕ ਲੱਗੇ ਸੇਵਾ ਕਰਾ ਰਹੇ ਨੇ।
ਤੇ ਪੋਵਿੰਦ ਸਾਹਿਬ ਦੀ ਧਰਤੀ ਤੇ ਮੌਜੂਦ ਹਾਂ, ਖਾਸ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਸਥਾਨ ਤੇ, ਸੰਗਤ ਦਾ ਕਿੰਨਾ ਕੁ ਪਿਆਰ ਮਿਲਦਾ ਹੈ?
ਬਹੁਤ ਪਿਆਰ ਮਿਲਦਾ ਸੰਗਤ ਦਾ। ਜਿਹੜਾ ਵੀਰ ਆਉਂਦਾ ਹੈ ਬੜੀ ਸ਼ਰਧਾ ਦੇ ਨਾਲ, ਮੰਨ ਲਓ ਜਿਹਦਾ ਜੋੜਾ ਟੁੱਟਿਆ ਹੈ ਗੰਢਿਆ ਜਾਂਦਾ ਹੈ, ਪਾਲਸ਼ ਕੀਤੀ ਜਾਂਦੀ ਹੈ। ਬਹੁਤ ਪਿਆਰ ਹੈ ਸੰਗਤ ਦਾ।
ਤੇ ਆਪਣੇ ਵਰਗੇ ਹੋਰ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਅੱਜ ਕੱਲ੍ਹ ਦੇਖ ਰਹੇ ਹਾਂ ਜਿੱਥੇ ਤੁਸੀਂ ਇ- ਇੰਨਾ ਵਧੀਆ ਮੈਸੇਜ ਦੇ ਰਹੇ ਹੋ ਜੇ ਨੌਜਵਾਨਾਂ ਨੂੰ, ਸੰਗਤਾਂ ਨੂੰ ਸੇਵਾ ਦੇ ਨਾਲ ਜੋੜਨ ਦਾ, ਉੱਥੇ ਜੇ ਜੇ ਦੇਖਿਆ ਜਾਏ ਤਾਂ ਅੱਜ ਕੱਲ੍ਹ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਨਸ਼ਿਆਂ ਦੇ ਵਿੱਚ ਪੈ ਰਹੇ ਨੇ।
ਨੌਜਵਾਨਾਂ ਨੂੰ ਤਾਂ ਬੇਨਤੀ ਹੈ ਕਿ ਨਸ਼ਾ ਛੱਡੋ, ਗੁਰੂ ਘਰ ਦੇ ਨਾਲ ਜੁੜੋ, ਵੱਧ ਤੋਂ ਵੱਧ ਸੇਵਾ ਕਰੋ, ਫੇਰ ਹੀ ਜਨਮ ਸਫਲ ਹੋਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਦੇਖ ਸਕਦੇ ਹੋ ਇਹ ਨੌਜਵਾਨ ਵੀਰਾਂ ਵੱਲੋਂ ਇੱਥੇ ਸੇਵਾ ਕੀਤੀ ਜਾ ਰਹੀ ਹੈ ਤੇ ਨਿਰੰਤਰ ਇਹ ਸੇਵਾ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਤਿੰਨ ਚਾਰ ਦਿਨ ਲਗਾਤਾਰ ਇਹ ਸੇਵਾ ਕੀਤੀ ਜਾਂਦੀ ਹੈ। ਤੇ ਦੇਖ ਸਕਦੇ ਹੋ ਕਿ ਟੁੱਟੇ ਜੋੜੇ ਗੰਢਣ ਦੀ ਸੇਵਾ ਕੀਤੀ ਜਾ ਰਹੀ ਹੈ। ਇਸ ਦੇ ਨਾਲ ਨਾਲ ਜੇਕਰ ਕਿਸੇ ਦੇ ਪਜਾਮੇ, ਪਰਸਾਂ, ਜਿੱਪਾਂ, ਜੈਕਟਾਂ, ਜੇਕਰ ਜੈਕਟਾਂ ਤੇ ਜਿੱਪ ਵਗੈਰਾ ਲਗਾਉਣ ਵਾਲੀ ਹੈ ਤਾਂ ਉਸ ਦੇ ਨਾਲ ਨਾਲ ਇੱਥੇ ਮਸ਼ੀਨ ਵੀ ਪਈ ਹੋਈ ਹੈ ਤੇ ਉਹ ਸਾਰੀ ਸੇਵਾ ਜੋ ਵੀ ਹੈ ਇੱਥੇ ਕੀਤੀ ਜਾਂਦੀ ਹੈ। ਤੇ ਕਿਉਂਕਿ ਦੱਸ ਦਈਏ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਗੁਰਦੁਆਰਾ ਸ਼੍ਰੀ ਪੌਵਨ ਸਾਹਿਬ ਮੌਜੂਦ ਹੈ ਤੇ ਇੱਥੇ ਦੂਰੋਂ ਦੂਰੋਂ ਸੰਗਤਾਂ ਖਾਸ ਬਾਬਾ ਜੀ ਦੇ ਜਨਮ ਦਿਹਾੜੇ ਤੇ ਇਸ ਦਰ ਤੇ ਪਹੁੰਚਦੀਆਂ ਨੇ ਤੇ ਇਸ ਦਰ ਤੇ ਸੇਵਾ ਕਰਨ ਆਉਂਦੀਆਂ ਨੇ, ਤਾਂ ਅਕਸਰ ਹੀ ਜਦੋਂ ਦੂਰੋਂ ਦੂਰੋਂ ਸੰਗਤਾਂ ਨਗਰ ਕੀਰਤਨ ਤੇ ਆਉਂਦੀਆਂ ਨੇ ਜਾਂ ਹੋਰ ਦੂਰੋਂ ਦੂਰੋਂ ਸੰਗਤਾਂ ਪੈਦਲ ਚੱਲ ਕੇ ਇੱਥੇ ਪਹੁੰਚਦੀਆਂ ਨੇ, ਤਾਂ ਦੇਖਿਆ ਜਾਂਦਾ ਹੈ ਕਿ ਸੰਗਤਾਂ ਦੇ ਜਿਹੜੇ ਜੋੜੇ ਨੇ ਉਹ ਟੁੱਟ ਜਾਂਦੇ ਨੇ ਤੇ ਸੰਗਤਾਂ ਨੂੰ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਨਾ ਆਏ, ਇਸ ਕਰਕੇ ਇਹਨਾਂ ਨੌਜਵਾਨਾਂ ਵੀ ਨੌਜਵਾਨ ਵੀਰਾਂ ਵੱਲੋਂ ਖਾਸ ਇੱਕ ਉਪਰਾਲਾ ਕੀਤਾ ਗਿਆ ਹੈ ਕਿ ਕਿਉਂ ਨਾ ਸੰਗਤ ਦੇ ਜਿਹੜੇ ਟੁੱਟੇ ਜੋੜੇ ਗੰਢਣ ਦੀ ਸੇਵਾ ਜਾਂ ਫਿਰ ਹੋਰ ਜੇਕਰ ਜਿੱਪਾਂ ਲਗਾਉਣ ਦੀ ਜਾਂ ਹੋਰ ਇੱਕ ਅਨੋਖੀ ਸੇਵਾ ਕੀਤੀ ਗਈ ਹੈ। ਤੇ ਲਗਾਤਾਰ ਪਿਛਲੇ ਪੰਜ ਸਾਲਾਂ ਤੋਂ ਇਹ ਸੇਵਾ ਨਿਭਾ ਰਹੇ ਨੇ ਤੇ ਇਹਨਾਂ ਦਾ ਇਹੀ ਮੈਸੇਜ ਹੈ ਕਿ ਜਿਹੜੇ ਨੌਜਵਾਨ ਵੀਰ ਨੇ ਗੁਰੂ ਦੇ ਲੜ ਲੱਗਣ, ਸੇਵਾ ਕਰਨ, ਕਿਰਤ ਕਰਨ ਤੇ ਨਾਮ ਜਪਣ। ਕੈਮਰਾਮੈਨ ਹਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.